3 ਤੋਂ 4 ਘੰਟੇ ਹੋ ਗਏ ਨੇ ਨਹਿਰ ਟੁੱਟੀ ਨੂੰ, ਪਾਣੀ ਬਹੁਤ ਜ਼ਿਆਦਾ ਆ ਰਿਹਾ, ਪਿੱਛੋਂ ਕੋਈ ਬੰਦ ਨਹੀਂ ਕਰ ਰਿਹਾ ਹੈਗਾ। ਪਾਣੀ ਜਿਹੜਾ ਉਹ ਘਰਾਂ ਦੇ ਵਿੱਚ ਵੜ ਜੂਗਾ, ਨੁਕਸਾਨ ਬਹੁਤ ਭਾਰੀ ਹੋਊਗਾ। ਇਹ ਪਾੜ ਸਾਹਮਣੇ ਹੈਗਾ, ਝੋਨੇ ਦਾ ਨੁਕਸਾਨ ਤਾਂ ਹੋਈ ਹੈਗਾ। ਗੱਲ ਕਰੀਏ ਅੱਜ ਕਿਸਾਨ ਮਜ਼ਦੂਰਾਂ ਦੇ ਘਰ ਵੀ ਨੇ ਕੋਲ, ਨਹਿਰ ਜਿੱਥੋਂ ਟੁੱਟੀ ਹੈਗੀ, ਤੇ ਝੋਨੇ ਦੇ ਨਾਲ ਨਾਲ ਘਰਾਂ ਦਾ ਨੁਕਸਾਨ ਵੀ ਹੋਊਗਾ। ਇੱਕ ਘਰ ਤੋਂ 40 ਪਿੰਡਾਂ ਦੇ ਵਿੱਚ ਦੀ ਲੰਘਦੀ ਹੈਗੀ, 30 ਤੋਂ 40 ਸਾਲ ਪੁਰਾਣੀ ਬਣੀ ਹੋਈ ਹੈਗੀ। ਜੇ ਨਹਿਰ ਦੀ ਹਾਲਤ ਦੀ ਗੱਲ ਕਰੀਏ, ਹਾਲਤ ਬਹੁਤ ਜ਼ਿਆਦਾ ਖਰਾਬ ਆ ਗਈ, ਬਹੁਤ ਜ਼ਿਆਦਾ ਟੋਟੇ ਇਹਦੀ ਮੁਰੰਮਤ ਹੋਣ ਵਾਲੇ ਨੇ। ਫੇਰ ਜੀ ਪਿੰਡ ਆ ਜਿਹੜਾ ਉਹ ਬਦਲਿਆ ਗਾ, ਪਰ ਜਿਹੜੀ ਨਹਿਰ ਆ ਉਹ ਨਹੀਂ ਬਦਲੀ ਹੈਗੀ। ਪਿੰਡ ਗੰਢੂਆਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਅੱਜ ਨਹਿਰ ਆ ਜਿਹੜੀ ਉਹ ਟੁੱਟ ਚੁੱਕੀ ਹੈਗੀ। ਘੱਟ ਤੋਂ ਘੱਟ 2 ਘੰਟਿਆਂ ਦਾ ਸਮਾਂ ਹੋ ਗਿਆ ਕਿਸਾਨ ਭਰਾਵੋ, ਜਿਹੜੀ ਆ ਮਦਦ ਕੋਈ ਨਹੀਂ ਪਹੁੰਚੀ ਹੈਗੀ, ਨਾ ਕੋਈ ਜੇਸੀਬੀ ਪਹੁੰਚੀ ਆ, ਪਾਣੀ ਬੰਦ ਨਹੀਂ ਹੋਇਆ ਹੈਗਾ। ਤੇ ਗੱਲ ਕਰੀਏ ਕਿਸਾਨ ਭਰਾਵੋ ਪਿੰਡ ਗੰਢੂਆਂ ਦੀ, ਪਿੰਡ ਗੰਢੂਆਂ ਦੇ ਵਿੱਚ ਘੱਟ ਤੋਂ ਘੱਟ 3 ਤੋਂ 4 ਵਾਰ ਇਹ ਨਹਿਰ ਆ ਜਿਹੜੀ ਉਹ ਟੁੱਟ ਚੁੱਕੀ ਆ। ਨਹਿਰ ਆ ਜਿਹੜੀ ਬਹੁਤ ਖਸਤਾ ਹਾਲਤ ਦੇ ਵਿੱਚ ਹੈਗੀ। ਇਹ ਉਹੀ ਨਹਿਰ ਹੈ ਜਿਹੜੀ ਆਪਾਂ ਪਿਛਲੀ ਵਾਰ ਵੀਡੀਓ ਪਾਈ ਸੀ, ਪਿੰਡ ਖਡਿਆਲ ਦੇ ਵਿੱਚ ਟੁੱਟੀ ਸੀਗੀ, ਪਿਛਲੀ ਵਾਰ ਟੁੱਟੀ ਸੀ ਪਿਛਲੇ ਸਾਲ। ਇਸ ਵਾਰ ਝੋਨੇ ਦੇ ਵਿੱਚ ਦੁਬਾਰਾ ਫੇਰ ਪਿੰਡ ਖਡਿਆਲ ਦੇ ਵਿੱਚ ਬਹੁਤ ਸਾਰਾ ਨੁਕਸਾਨ ਕਰਿਆ ਹੈਗਾ। ਨੁਕਸਾਨ ਬਹੁਤ ਜ਼ਿਆਦਾ ਹੁੰਦਾ ਇਸ ਨਹਿਰ ਨਾਲ, ਕਿਉਂਕਿ ਇਹ ਘੱਟ ਤੋਂ ਘੱਟ 30 ਤੋਂ 40 ਪਿੰਡਾਂ ਦੇ ਵਿੱਚ ਦੀ ਲੰਘਦੀ ਹੈਗੀ, 30 ਤੋਂ 40 ਸਾਲ ਪੁਰਾਣੀ ਬਣੀ ਹੋਈ ਹੈਗੀ। ਜੇ ਨਹਿਰ ਦੀ ਹਾਲਤ ਦੀ ਗੱਲ ਕਰੀਏ, ਹਾਲਤ ਬਹੁਤ ਜ਼ਿਆਦਾ ਖਰਾਬ ਆ ਗਈ, ਬਹੁਤ ਜ਼ਿਆਦਾ ਟੋਟੇ ਇਹਦੀ ਮੁਰੰਮਤ ਹੋਣ ਵਾਲੇ ਨੇਗੇ। ਮੇਰੀ ਬੇਨਤੀ ਇਹੀ ਆ ਵੀ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਗੱਲ ਕਰੀਏ ਆਪਾਂ ਮਾਨ ਸਰਕਾਰ ਦੀ, ਪਿੰਡ ਸਤੌਜ ਭਗਵੰਤ ਮਾਨ ਸਾਹਿਬ ਦਾ ਪਿੰਡ ਹੈਗਾ, ਇੱਥੋਂ ਘੱਟ ਤੋਂ ਘੱਟ 10-15 ਕਿਲੋਮੀਟਰ ਦੀ ਦੂਰੀ ਤੇ ਹੈਗਾ ਗਾ। ਉਹਨਾਂ ਦਾ ਇਹ ਏਰੀਆ ਬਣਦਾ ਗਾ ਪਿੰਡ ਗੰਢੂਆਂ ਜ਼ਿਲ੍ਹਾ ਸੰਗਰੂਰ ਦੇ ਵਿੱਚ। ਸੁਨਾਮ ਤੋਂ ਗੱਲ ਕਰੀਏ, ਇਹ 18-15 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਰਹਿ ਜਾਂਦਾ, ਪਿੰਡ ਗੰਢੂਆਂ। ਜੇ ਅੱਜ ਗੱਲ ਕਰੀਏ ਕਿਸਾਨ ਭਰਾਵੋ, ਝੋਨੇ ਦਾ ਨੁਕਸਾਨ ਤਾਂ ਹੋਈ ਹੋਇਆ ਬਹੁਤ ਜ਼ਿਆਦਾ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਪਾੜ ਸਾਹਮਣੇ ਹੈਗਾ। ਝੋਨੇ ਦਾ ਨੁਕਸਾਨ ਤਾਂ ਹੋਈ ਹੈਗਾ ਪਿੰਡ ਗੰਢੂਆਂ ਦੇ ਵਿੱਚ। ਗੱਲ ਕਰੀਏ ਅੱਜ ਕਿਸਾਨ ਮਜ਼ਦੂਰਾਂ ਦੇ ਘਰ ਵੀ ਨੇ ਕੋਲ, ਨਹਿਰ ਜਿੱਥੋਂ ਟੁੱਟੀ ਹੈਗੀ, ਤੇ ਝੋਨੇ ਦੇ ਨਾਲ ਨਾਲ ਘਰਾਂ ਦਾ ਨੁਕਸਾਨ ਵੀ ਹੋਊਗਾ। ਇੱਕ ਘਰ ਬਣਾਉਣ ਤੇ ਕਿਸਾਨ ਦੀ, ਮਜ਼ਦੂਰ ਦੀ ਸਾਰੀ ਉਮਰ ਦੀ ਕਮਾਈ ਲੱਗ ਜਾਂਦੀ ਹੈ, ਤੇ ਅੱਜ ਜਿਹੜਾ ਉਹਨਾਂ ਦੇ ਘਰ ਆ ਜਿਹੜੇ ਉਹ ਖਤਰੇ ਦੇ ਵਿੱਚ ਨੇਗੇ, ਕਿਉਂਕਿ 3 ਤੋਂ 4 ਘੰਟੇ ਹੋ ਗਏ ਨੇ ਨਹਿਰ ਟੁੱਟੀ ਨੂੰ, ਪਾਣੀ ਬਹੁਤ ਜ਼ਿਆਦਾ ਆ ਰਿਹਾ, ਪਿੱਛੋਂ ਕੋਈ ਬੰਦ ਨਹੀਂ ਕਰ ਰਿਹਾ ਹੈਗਾ। ਪਾਣੀ ਜਿਹੜਾ ਉਹ ਘਰਾਂ ਦੇ ਵਿੱਚ ਵੜ ਜੂਗਾ, ਨੁਕਸਾਨ ਬਹੁਤ ਭਾਰੀ ਹੋਊਗਾ। ਇਹ ਨਹਿਰ ਨੂੰ ਦੁਬਾਰਾ ਨਵਾਂ ਬਣਾਇਆ ਜਾਵੇ। ਆਈ ਵਾਰ ਕਿਸਾਨ ਭਰਾਵਾਂ ਦੇ ਜਦੋਂ ਝੋਨਾ ਲਾ ਲੈਂਦੇ ਨੇ ਜਾਂ ਕਣਕ ਲਾ ਲੈਂਦੇ ਨੇਗੇ, ਉਦੋਂ ਇਹਨਾਂ ਦੇ ਇੱਕ ਗੱਲ ਧਿਆਨ ਦੇ ਵਿੱਚ ਰਹਿੰਦੀ ਆ, ਕਿਉਂਕਿ ਗੱਲ ਕਰੀਏ ਮੇਰੇ ਪਿੰਡ ਦੀ, ਬਹੁਤ ਸਾਰੀਆਂ ਖੱਡਾਂ ਇਸ ਨਹਿਰ ਦੇ ਵਿੱਚ ਪੈਂਦੀਆਂ ਨੇ। ਉਹਨਾਂ ਦੀ ਹਰ ਵੇਲੇ ਜਿਹੜੀ ਜਾਨ ਆ ਉਹ ਮੁੱਠੀ ਦੇ ਵਿੱਚ ਰਹਿੰਦੀ ਆ। ਜਦੋਂ ਕੋਈ ਵੀ ਫਸਲ ਲਾ ਲੈਂਦੇ ਨੇ, ਬਹੁਤ ਸਾਰੀਆਂ ਇਹਦੇ ਵਿੱਚ ਖੱਡਾਂ ਪੈਂਦੀਆਂ ਨੇ, ਪਾਣੀ ਆਉਂਦਾ ਜਾਂਦਾ ਰਹਿੰਦਾ ਗਾ। ਤੇ ਜਦੋਂ ਥੋੜ੍ਹਾ ਜਿਹਾ ਫਲੋ ਮੀਂਹ ਪੈ ਜਾਂਦਾ ਗਾ, ਥੋੜ੍ਹਾ ਜਿਹਾ ਫਲੋ ਨਹਿਰ ਦਾ ਜ਼ਿਆਦਾ ਹੋ ਜਾਂਦਾ ਗਾ, ਤੇ ਨਹਿਰ ਦੀ ਇਹ ਟੁੱਟਣ ਦੀ ਹਾਲਤ ਬਣ ਜਾਂਦੀ ਹੈਗੀ। ਜਾਂ ਸਰਕਾਰ ਤੱਕ ਆ ਜਿਹੜੀ ਉਹ ਗੱਲ ਪਹੁੰਚਾਉਣਾ, ਗੱਲ ਆ ਜਿਹੜੀ ਉਹ ਤੁਸੀਂ ਨੇ ਸ਼ੇਅਰ ਕਰਕੇ ਪਹੁੰਚਾਉਣੀ ਹੈਗੀ। ਅੱਜ ਵੀ ਉਹੀ ਹਾਲਾਤ ਬਣ ਗਏ ਨੇ ਪਿੰਡ ਗੰਢੂਆਂ ਦੇ ਵਿੱਚ। ਆਪਣੇ ਖੇਤ ਦੇ ਵਿੱਚ ਵੀ ਨਹਿਰ ਇਹ ਟੁੱਟ ਗਈ ਸੀ 2021-20 ਦੇ ਵਿੱਚ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਆਪਣੀ ਕਣਕ ਦੀ ਫਸਲ ਦਾ, ਉਹਨਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ। ਅੱਜ ਫੇਰ ਉਹੀ ਕਿਸਾਨ ਵੀ ਉਹਨਾਂ ਤੇ 45 ਤੋਂ 60 ਦਿਨਾਂ ਦੀ ਫਸਲ ਆ ਜਿਹੜੀ ਸਾਹਮਣੇ ਦੇਖ ਸਕਦੇ ਹੋ ਪਾਣੀ ਦੇ ਵਿੱਚ ਰੁੜ ਚੁੱਕੀ ਹੈਗੀ, ਬਹੁਤ ਭਾਰੀ ਨੁਕਸਾਨ ਹੋਣੇ ਆ। ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨ ਭਰਾਵੋ ਸ਼ੇਅਰ ਕਰਿਓ ਤਾਂ ਕਿ ਸਰਕਾਰ ਤੱਕ ਪਹੁੰਚ ਸਕੇ ਤੇ ਇਹਨਾਂ ਦੀ ਜਿਹੜੀ ਕਿਸਾਨ ਮਜ਼ਦੂਰਾਂ ਦੀ ਜਿਹੜੀ ਬਾਂਹ ਜਿਹੜੀ ਉਹ ਸਰਕਾਰ ਫੜ ਸਕੇ। ਤੇ ਇਹੀ ਮੰਗ ਕਰਦੇ ਹਾਂ ਅਸੀਂ ਵੀ ਜਿਹੜੀ ਇਹ ਗੰਢੂਆਂ ਤੋਂ ਖਡਿਆਲ ਦੇ ਵਿੱਚ ਵੀ ਨਹਿਰ ਟੁੱਟਦੀ ਹੈਗੀ, ਗੰਢੂਆਂ ਦੇ ਵਿੱਚ ਘੱਟ ਤੋਂ ਘੱਟ 2 ਤੋਂ 3 ਵਾਰ ਇਹ ਟੁੱਟ ਗਈ ਆ, ਵੀ ਨਵੀਂ ਬਣਾਈ ਜਾਵੇ ਇਹ ਨਹਿਰ। ਜੇ ਆਪਾਂ ਹਾਲਤ ਦੀ ਗੱਲ ਕਰੀਏ, ਘੱਟ ਤੋਂ ਕਿਲੋਮੀਟਰ ਦੇ ਵਿੱਚ ਵਿੱਚ ਘੱਟ ਤੋਂ ਘੱਟ ਤੁਹਾਨੂੰ 15 ਤੋਂ 20 ਜਿਹੜੇ ਟੋਟੇ ਮਿਲ ਜਾਣਗੇ, ਜਿਹੜੇ ਕਿ ਜੋੜੇ ਹੋਏ ਨੇ, ਬੋਰੀਆਂ ਭਰ ਕੇ ਜੋੜੇ ਹੋਏ ਨੇ ਤੇ ਬੈਠੀ ਪਈ ਆ ਨਹਿਰ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ।